ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਕਾਰਗਿਲ ਫੀਡ ਤੇ। ਕਾਰਗਿਲ ਫੀਡ ਦਾ ਜੋ ਪ੍ਰੋਡਕਟ ਆ Dairy Protein supplement ਆ, ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਵੀ ਇਹਦੀ ਕਿੰਨੀ ਪੈਕਿੰਗ ਆਉਂਦੀ ਆ, ਕੀ ਰੇਟ ਆ, ਕੀ ਕੰਮ ਕਰਦੀ ਆ, ਕਿੰਨੀ ਪਾਉਣੀ ਆ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਕਾਰਗਿਲ ਫੀਡ ਦੇ ਸੰਬੰਧਿਤ ਕਾਫੀ ਵੀਡੀਓ ਆਪਣੇ ਚੈਨਲ ਤੇ ਹੈਗੀਆਂ, ਤੁਸੀਂ ਦੇਖ ਸਕਦੇ ਹੋ ਉਹ। ਤੇ ਇਹ Dairy Protein ਤੇ ਵੀਡੀਓ ਰਹਿੰਦੀ ਸੀ ਬਣਨ ਵਾਲੀ, ਤੇ ਉਹ ਆਪਾਂ ਅੱਜ ਬਣਾ ਰਹੇ ਹਾਂ, ਕਿਉਂਕਿ ਕਾਫੀ ਕਮੈਂਟ ਆ ਰਹੇ ਸੀਗੇ Dairy Protein supplement ਬਾਰੇ ਵੀ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ, ਤੇ ਇੱਕ ਹੀਫਰ ਡਰਾਈ ਬਾਰੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਉਹਦੀ ਜਾਣਕਾਰੀ ਦੇਵਾਂਗੇ। ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਹੜੇ ਵਰਤਦੇ ਆ ਉਹ ਵੀ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਰਿਜ਼ਲਟ ਆ। ਆਪਾਂ ਜ਼ਿਆਦਾਤਰ ਕਾਰਗਿਲ ਵਰਤਦੇ ਆਂਗੇ ਤੇ ਆਪਾਂ ਨੂੰ ਚੰਗੇ ਰਿਜ਼ਲਟ ਮਿਲਦੇ ਆ ਇਹਦੇ। ਤੇ ਇਹ ਸਾਹਮਣੇ ਤੁਸੀਂ ਬੋਰੀ ਦੇਖ ਸਕਦੇ ਹੋ Dairy Protein supplement ਦੀ, ਕਾਰਗਿਲ ਕੰਪਨੀ ਦੀ, ਇਹ ਆਪਾਂ ਵਰਤ ਰਹੇ ਆਂਗੇ। ਤੇ ਬਾਕੀ ਦੁੱਧ ਤੋਂ ਇਲਾਵਾ ਹੋਰ ਸਾਰੀਆਂ ਹੀ ਵਰਤਦੇ ਆਂਗੇ, ਜਿਵੇਂ ਟਰਾਂਜੀਸ਼ਨ ਪਈ ਆ ਇੱਧਰ, ਇਹ ਵੀ ਕਾਰਗਿਲ ਦੀ ਆ, ਉੱਧਰ ਗਰੋਵਰ ਪਈ ਆ, ਉਹ ਵੀ ਕਾਰਗਿਲ ਦੀ ਆ, ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਹੀਫਰ ਡਰਾਈ ਪਈ ਆ, ਇਹ ਵੀ ਕਾਰਗਿਲ ਦੀ ਆ। ਅੱਡੋ ਅੱਡ ਜਿਹੜੇ ਪਸ਼ੂ ਨੂੰ ਵੀ ਅੱਡੋ ਅੱਡ ਸਟੇਜ ਦੇ ਮੁਤਾਬਕ ਹਨਾ, ਵੀ ਜਿਹੜੇ ਪਸ਼ੂ ਨੂੰ ਵੀ ਜਿਹੜੀ ਫੀਡ ਦੀ ਲੋੜ ਹੈਗੀ, ਉਹ ਆਪਾਂ ਪਾਉਂਦੇ ਰਹਿੰਦੇ ਆਂਗੇ। ਤੇ ਜਿਹੜੀ ਇਹ Dairy Protein ਆ, ਇਹ ਮੇਨ ਪੈਂਦੀ ਆ ਜਿੱਥੇ ਵਜਨ ਥੋੜ੍ਹਾ ਹੈਗਾ, ਪਸ਼ੂ ਕਮਜ਼ੋਰ ਆ, ਲਿੱਸਾ ਗਾ, ਜ਼ਿਆਦਾਤਰ ਇਹ ਉੱਥੇ ਪੈਂਦੀ ਆ, ਜਾਂ ਗਰੋਥ ਘੱਟ ਹੈਗੀ। ਮੇਨ ਕੰਮ ਇਹਦਾ ਵਜਨ ਵਧਾਉਣਾ ਤੇ ਗਰੋਥ ਕਰਨਾ ਗਾ। ਜਿਵੇਂ ਕਿ ਜਲਦੀ ਗਰੋਥ ਕਰਾਉਣੀ ਆ ਆਪਾਂ ਹਨਾ, ਕਿਸੇ ਛੋਟੇ ਜਾਨਵਰ ਤੋਂ ਲੈ ਕੇ ਵੱਡੇ ਜਾਨਵਰ ਦੀ ਹਨਾ, ਕੋਈ ਕੱਟੀ ਆ, ਵੱਛੀ ਆ, ਝੋਟੀ ਆ, ਕੱਟਾ ਹੈ, ਕਿਸੇ ਤਰ੍ਹਾਂ ਦਾ ਵੀ ਜਾਨਵਰ ਆ, ਕਮਜ਼ੋਰ ਆ, ਲਿੱਸਾ, ਵਜਨ ਥੋੜ੍ਹਾ ਮਤਲਬ ਹਨਾ, ਤੇ ਉੱਥੇ ਆਪਾਂ ਇਹ ਵਰਤ ਸਕਦੇ ਹਾਂ। ਇਸ ਤੋਂ ਇਲਾਵਾ ਨਹੀਂ ਇਹਦੀ ਕੋਈ ਲੋੜ ਨਹੀਂ ਗੀ। ਇਹ ਵਜਨ ਜਲਦੀ ਵਧਾਉਂਦੀ ਹੈਗੀ ਤੇ ਗਰੋਥ ਜਲਦੀ ਕਰਦੀ ਹੈਗੀ, ਇਹਦਾ ਸਿਰਫ ਇਹੀ ਕੰਮ ਹੈਗਾ। ਤੇ ਬਾਕੀ ਦੁੱਧ ਦੇ ਵਿੱਚ ਵੀ ਇਹ ਜੇ ਆਪਾਂ ਲਗਾਤਾਰ ਪਾਉਂਦੇ ਹਾਂ ਦੋ ਤਿੰਨ ਗੱਟੇ ਹਨਾ, ਤੇ ਵੈਸੇ ਆਪਾਂ ਰੈਕਮੈਂਡ ਨਹੀਂ ਕਰਦੇ ਵੀ ਬਾਹਲੀ ਜ਼ਿਆਦਾ ਲਗਾਤਾਰ ਪਾਓ, ਤੇ ਕਿਉਂਕਿ ਦੋ ਕੁ ਗੱਟੇ ਜਾਂ ਤਿੰਨ ਕੁ ਗੱਟੇ ਪਾ ਕੇ ਕੁਛ ਟਾਈਮ ਛੱਡ ਕੇ ਆਪਾਂ ਇਹਨੂੰ ਪਾ ਸਕਦੇ ਆਂਗੇ, ਕਿਉਂਕਿ ਇਹਨੇ weight ਵਧਾਉਣਾ ਜਲਦੀ। ਤੇ ਬਹੁਤ ਵਧੀਆ ਇਹ ਪ੍ਰੋਡਕਟ ਹੈਗਾ, ਚੰਗੀ ਕੰਪਨੀ ਹੈਗੀ, ਤੇ ਇਹਨੇ ਜਲਦੀ ਵਜਨ ਵਧਾਉਣਾ ਗਾ ਤੇ ਗਰੋਥ ਕਰਨੀ ਹੈਗੀ। ਤੇ ਜਲਦੀ ਵਜਨ ਵਧਾਉਣ ਲਈ ਤੁਸੀਂ ਇਹ ਵਰਤ ਸਕਦੇ ਹੋਗੇ। ਤੇ ਰੇਟ ਇਹਦਾ ਹੈਗਾ 2000 ਤੋਂ ਉੱਪਰ ਹੈਗਾ, ਤੇ ਆਪਾਂ ਬੋਰੀਆਂ ਇਕੱਠੀਆਂ ਲਿਆਂਦੀਆਂ ਸੀ, ਪੱਕਾ ਕਨਫਰਮ ਨਹੀਂ ਹੈਗਾ, 2100-2200 ਮੇਰੇ ਖਿਆਲ ਨਾਲ ਹੋਊਗਾ। ਬਾਕੀ ਅੱਡੋ ਅੱਡ ਇਲਾਕਿਆਂ ਦੇ ਹਿਸਾਬ ਨਾਲ ਥੋੜ੍ਹਾ ਘਣਾ ਵੱਧਦਾ ਘਟਦਾ ਵੀ ਰਹਿੰਦਾ ਹੈਗਾ, ਸੇਮ ਰੇਟ ਨਹੀਂ ਰਹਿੰਦਾ ਹੈਗਾ, ਤੇ ਉਹ ਤੁਸੀਂ ਆਪਦੇ ਇਲਾਕੇ 'ਚ ਪਤਾ ਕਰ ਸਕਦੇ ਹੋਗੇ। ਤੇ ਪਾਉਣੀ ਕਿੰਨੀ ਆ ਇਹ? 2 ਤੋਂ 2.5, 3 ਕਿਲੋ ਦੇ ਵਿੱਚ, ਅਖੀਰ ਆਪਾਂ 3 ਕਿਲੋ ਤਾਈਂ ਇਹ ਪਾ ਸਕਦੇ ਆਂਗੇ।
2-2.5 ਕਿਲੋ ਤੋਂ 3 ਤੱਕ ਆਪਾਂ ਪਾ ਸਕਦੇ ਆਂਗੇ ਦੋ ਟਾਈਮ। 3 ਕਿਲੋ ਪਾਉਣੀ ਹੈ ਤਾਂ 1.5-1.5 ਕਿਲੋ ਪਾ ਦੇਣੀ ਹੈ ਦੋ ਟਾਈਮ, ਅਤੇ ਜੇ 2.5 ਕਿਲੋ ਪਾਉਣੀ ਹੈ ਤਾਂ ਉਹ ਤੁਸੀਂ ਉਹੋ ਜਿਹਾ ਹਿਸਾਬ ਕਰ ਸਕਦੇ ਹੋ, ਦੋ ਟਾਈਮ ਪਾ ਦਿਆ ਕਰੋ। ਅਤੇ ਬਾਕੀ ਡਾਇਰੈਕਟ ਵੀ ਵੈਸੇ ਪੈ ਜਾਂਦੀ ਆ, ਪਰ ਸਿੱਧੀ ਨਹੀਂ ਪਾਉਣੀ ਚਾਹੀਦੀ। ਇਹ ਤਕਰੀਬਨ ਪੱਠਿਆਂ 'ਚ ਜਾਂ ਤੂੜੀ ਦੇ ਵਿੱਚ ਮਿਕਸ ਕਰਕੇ ਪਾਉਣੀ ਚਾਹੀਦੀ ਆ। ਸੁਬਾਹ ਸ਼ਾਮ ਪਾ ਦਿਆ ਕਰੋ, ਬਾਕੀ ਕਿਸੇ ਵੀ ਟਾਈਮ ਪਾ ਦਿਆ ਕਰੋ, ਦੋ ਟਾਈਮ ਪਾ ਦਿਆ ਕਰੋ, ਜਿਸ ਹਿਸਾਬ ਨਾਲ ਤੁਹਾਨੂੰ ਲੋਟ ਲੱਗਦੀ ਹੈਗੀ। 2.5 ਤੋਂ 3 ਕਿਲੋ ਇਹ ਤਕਰੀਬਨ ਪਾ ਦਿਆ ਕਰੋ। ਦੋ ਕੁ ਗੱਟਿਆਂ ਨਾਲ ਮੇਰੇ ਖਿਆਲ ਨਾਲ ਵਧੀਆ ਸਰ ਜਾਂਦਾ ਗਾ, ਜਿਹੜਾ ਕੋਈ ਪਸ਼ੂ ਲਿੱਸਾ ਗਾ। ਇਹ ਕੰਮ ਕਰਦੀ ਆ ਇਹ। ਅਤੇ ਬਾਕੀ ਪੈਕਿੰਗ ਆ ਜਿਹੜੀ, ਉਹ ਇਹਦੀ 50 ਕਿਲੋ ਦੀ ਹੁੰਦੀ ਹੈਗੀ, 50 ਕਿਲੋ ਦੀ ਬੋਰੀ ਆਉਂਦੀ ਹੈਗੀ। ਅਤੇ ਬਾਕੀ ਇਸ ਤਰ੍ਹਾਂ ਦੀ ਪੈਕਿੰਗ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਚਿੱਟਾ ਕਲਰ ਦਾ ਹੁੰਦਾ ਹੀ ਹੈਗਾ, ਬਲੈਕ ਵੀ ਸਾਰਿਆਂ 'ਚ ਹੀ ਹੁੰਦਾ, ਅਤੇ ਇਹਦਾ ਹਰਾ ਕਲਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਨਾਲ ਹਰੇ ਕਲਰ ਦੇ ਵਿੱਚ ਹੈਗੀ। ਬਾਕੀ ਤੁਹਾਨੂੰ ਆਪਾਂ ਨੇੜੋਂ ਵੀ ਦਿਖਾ ਦਿੰਦੇ ਹਾਂ। Dairy Protein ਸਪਲੀਮੈਂਟ ਲਿਖਿਆ ਵਾ ਹਨਾ, ਕੈਟਲ ਫੀਡ ਕਾਰਗਲ। ਅਤੇ ਬਾਕੀ ਤੁਹਾਨੂੰ ਆਪਾਂ ਦੂਸਰੇ ਪਾਸੇ ਤੋਂ ਵੀ ਦਿਖਾ ਦਿੰਦੇ ਹਾਂ ਵੀ ਕੀ ਕੁਛ ਆ ਇਹਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ, ਆਹ ਆਹ ਚੀਜ਼ਾਂ ਇਹਦੇ ਵਿੱਚ। ਪ੍ਰੋਟੀਨ ਹੈਗਾ 35, ਫਾਈਬਰ 15, ਫੈਟ ਹੈਗਾ 2.5, ਡਰਾਈ ਮੈਟਰ ਹੈਗਾ ਗਾ 99, ਇੱਕ ਘੱਟ 90। ਅਤੇ ਉਸ ਤੋਂ ਬਾਅਦ ਆ ਗਿਆ ਐਸਿਡ ਇਨਸੋਲਿਊਬਲ, ਇਹ ਹੈਗਾ 4। ਇਹ ਚੀਜ਼ਾਂ ਇਹਦੇ ਵਿੱਚ ਪਈਆਂ ਵਾਂ, ਬਾਕੀ ਸਾਹਮਣੇ ਤੁਹਾਨੂੰ ਦਿਖਦਾ ਹੋਣਾ ਗਾ। ਅਤੇ ਵਿੱਚੋਂ ਕਹੇ ਜੀ ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ ਹਾਂ। ਵਿੱਚੋਂ ਤੁਸੀਂ ਦੇਖ ਸਕਦੇ ਹੋ, ਵਿੱਚੋਂ ਇਸ ਤਰ੍ਹਾਂ ਦੀ ਹੈ ਗੋਲੀ ਫਾਰਮ, ਮਤਲਬ ਕਿ ਪੈਲਟ ਫਾਰਮ ਦੇ ਵਿੱਚ ਹੀ ਹੈਗੀ। ਸਾਰੀ ਫੀਡ ਹੀ ਇੱਦਾਂ ਹੀ ਆਉਂਦੀ ਹੈ ਕਾਰਗਲ ਦੀ। ਅਤੇ ਬਾਕੀ ਤੁਹਾਨੂੰ ਆਪਾਂ ਇੱਧਰ ਬਾਹਰ ਕੱਢ ਕੇ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਦੀ ਫੀਡ ਆ ਇਹ, ਅਤੇ ਬਹੁਤ ਵਧੀਆ ਫੀਡ ਹੈਗੀ ਅਤੇ ਬਹੁਤ ਚੰਗੇ ਇਹਦੇ ਰਿਜ਼ਲਟ ਹੈਗੇ। ਅਤੇ ਜਿਹਨੇ ਨਹੀਂ ਵਰਤੀ ਤਾਂ ਵਰਤ ਕੇ ਜ਼ਰੂਰ ਦੇਖਿਓ ਅਤੇ ਦੱਸਿਓ ਵੀ ਕਿੱਦਾਂ ਲੱਗੇ ਰਿਜ਼ਲਟ। ਕਈ ਵਾਰੀ ਕਿਸੇ ਦਾ ਐਂ ਹੁੰਦਾ ਚੰਗਾ ਰਿਜ਼ਲਟ ਆ ਜਾਂਦਾ, ਕਈ ਵਾਰੀ ਘੱਟ ਵੀ ਆਉਂਦਾ। ਅਤੇ ਪਰ ਕੋਈ ਵੀ ਚੀਜ਼ ਵਰਤਣੀ ਆ ਤਾਂ ਡੀਵੋਰਮਿੰਗ ਵੀ ਜ਼ਰੂਰੀ ਆ। ਕਈ ਵਾਰੀ ਪਸ਼ੂਆਂ ਦੇ ਪੇਟ 'ਚ ਕੀੜੇ ਹੁੰਦੇ ਹੈਗੇ ਅਤੇ ਆਪਾਂ ਫੀਡਾਂ ਵਰਤੀ ਜਾਂਦੇ ਹਾਂ, ਇੱਕ ਤਾਂ ਮਹਿੰਗੀਆਂ ਬਹੁਤ ਆ ਹੈ ਨਾ, ਅਤੇ ਡਿਵਰਮਿੰਗ ਜ਼ਰੂਰ ਕਰਿਆ ਕਰੋ। ਜੇ ਪੇਟ 'ਚ ਕੀੜੇ ਆ ਤਾਂ ਦਵਾਈ ਕੰਮ ਨਹੀਂ ਕਰਦੀ ਗੀ, ਨਾ ਕੋਈ ਫੀਡ ਕੰਮ ਕਰੇ, ਅਤੇ ਫਿਰ ਆਪਾਂ ਨੂੰ ਇੱਦਾਂ ਹੋ ਜਾਂਦਾ ਵੀ ਖਣੀ ਕੋਈ ਫੀਡ ਦਾ ਰਿਜ਼ਲਟ ਘੱਟ ਆ ਹੈ ਨਾ, ਫਿਰ ਆਪਾਂ ਨੂੰ ਤਾਂ ਇੱਦਾਂ ਹੀ ਲੱਗਣਾ ਗਾ। ਅਤੇ ਪੇਟ ਦੇ ਵਿੱਚ ਕੀੜੇ ਵੀ ਬਹੁਤ ਵੱਡਾ ਕਾਰਨ ਹੁੰਦਾ ਗਾ। ਅਤੇ 3 ਤੋਂ 4 ਮਹੀਨਿਆਂ ਦੇ ਵਿੱਚ ਪੇਟ ਦੇ ਕੀੜਿਆਂ ਦੀ ਦਵਾਈ ਜ਼ਰੂਰ ਦਿਆ ਕਰੋ ਹਰੇਕ ਪਸ਼ੂ ਨੂੰ, ਵੱਡੇ ਪਸ਼ੂ ਆ ਚਾਹੇ ਛੋਟੇ ਪਸ਼ੂ ਆ। ਗੱਭਣਾਂ ਵਾਲਿਆਂ ਨੂੰ ਇਹੋ ਜਿਹੀ ਗੋਲੀ ਦੇ ਦਿਆ ਕਰੋ ਅਤੇ ਫੰਡਰੂਆਂ ਨੂੰ ਇਹੋ ਜਿਹੀ ਗੋਲੀ ਦੇ ਦਿਆ ਕਰੋ। ਅਤੇ ਜੇ ਦਿੱਤੀ ਵੀ ਹੈ ਪੇਟ ਦੇ ਕੀੜਿਆਂ ਦੀ ਦਵਾਈ ਤਾਂ ਫਿਰ ਤੁਸੀਂ ਬੇਫਿਕਰ ਹੋ ਕੇ ਤਾਂ ਇਸ ਨੂੰ ਤੁਸੀਂ ਸ਼ੁਰੂ ਕਰ ਸਕਦੇ ਹੋਗੇ ਅਤੇ ਇਹਦੇ ਚੰਗੇ ਰਿਜ਼ਲਟ ਆ ਗਏ।
ਤੇ ਬਾਕੀ A to Z Kargil ਦੀਆਂ ਸਾਰੀਆਂ ਫੀਡਾਂ ਦੀ ਜੋ ਕਾਫ ਸਟਾਰਟਰ ਤੋਂ ਲੈ ਕੇ ਐਂਡ ਤੱਕ, ਉਹ ਆਪਣੀ ਇੱਕ ਵੀਡੀਓ ਬਣੀ ਵੀ ਆਪਣੇ ਚੈਨਲ ਤੇ ਕਾਫੀ ਟਾਈਮ ਪਹਿਲਾਂ ਦੀ, ਉਹ ਆਪਣੇ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਜਾ ਕੇ ਤੁਸੀਂ ਦੇਖ ਸਕਦੇ ਹੋਗੇ। ਤੇ ਕਾਫੀ ਟਾਈਮ ਪਹਿਲਾਂ ਦੀ ਬਣੀ ਵੀ ਹੈਗੀ, ਉਹ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ PDFA 2025 ਵਾਲਾ ਜਿਹੜਾ ਲੰਘ ਕੇ ਹਟਿਆ ਗਾ ਨਾ, ਉਹਦੇ 'ਤੇ ਆਪਾਂ ਕਾਰਗਿਲ ਫੀਡ ਵਾਲਿਆਂ ਨਾਲ ਗੱਲਬਾਤ ਕਰੀ ਸੀ ਉੱਥੇ ਸਾਰੀ। ਉਹਦੇ ਵਿੱਚ ਵੀ ਆਪਾਂ A to Z calf starter ਤੋਂ ਲੈ ਕੇ ਐਂਡ ਤੱਕ ਸਾਰੀ ਜਾਣਕਾਰੀ ਲਈ ਵੀ ਆ ਪ੍ਰੋਪਰ। ਤੇ ਕਿਸੇ ਫੀਡ ਬਾਰੇ ਤੁਸੀਂ ਜਾਣਕਾਰੀ ਲੈਣੀ ਆ, ਉਹ ਵੀਡੀਓ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋਗੇ। ਕਿਸੇ ਵੀ ਫੀਡ ਬਾਰੇ ਜਾਣਕਾਰੀ ਲੈਣੀ ਜਾਂ ਸਾਰੀ ਫੀਡ ਬਾਰੇ ਜਾਣਕਾਰੀ ਲੈਣੀ ਹੈ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਕੱਲੀ ਕਾਫ ਸਟਾਰਟਰ ਤੇ ਗਰੋਵਰ ਕੱਲੀ ਬਾਰੇ ਵੀ ਜਾਣਕਾਰੀ ਦਿੱਤੀ ਵੀ ਆ, ਸਾਰੀ ਵੀਡੀਓ ਬਣੀ ਵੀ ਆ। ਇਹ ਡੇਅਰੀ ਪ੍ਰੋਟੀਨ ਦੀ ਕੱਲੀ ਦੀ ਰਹਿੰਦੀ ਸੀਗੀ, ਤੇ ਇਹ ਤੇ ਆਪਾਂ ਕੱਲੀ ਤੇ ਤਾਂ ਹੀ ਸਪੈਸ਼ਲ ਵੀਡੀਓ ਬਣਾ ਰਹੇ ਹਾਂਗੇ। ਤੇ ਇਸ ਤੋਂ ਬਾਅਦ ਆਪਾਂ ਹੀਫਰ ਡਰਾਈ ਤੇ ਬਣਾਵਾਂਗੇ। ਤੇ ਬਾਕੀ ਤਕਰੀਬਨ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦੇਤੀ ਹੈਗੀ ਵੀ ਇਹ ਸਪੈਸ਼ਲ ਡੇਅਰੀ ਪ੍ਰੋਟੀਨ ਤੇ ਸਪਲੀਮੈਂਟ ਤੇ ਇਹ ਵੀਡੀਓ ਸੀਗੀ। ਤੇ ਜਾਣਕਾਰੀ ਕਿੱਦਾਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਾਣਕਾਰੀ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।